ਉਹਦੇ ਵਿੱਚ ਕੁਝ ਚੀਜ਼ਾਂ ਪਰਸੋਂ ਚੌਥ ਮੇਰੇ ਹੋਰ ਧਿਆਨ ਦੇ ਵਿੱਚ ਆਈਆਂ ਕਿ ਜਿਹੜਾ ਪਿਸਟਲ ਕਹਿੰਦੇ ਸੀ ਸਰਕਾਰੀ ਆ, ਅਸਲ 'ਚ ਉਹ ਸਰਕਾਰੀ ਨਹੀਂ, ਉਹ ਪ੍ਰਾਈਵੇਟ ਪਿਸਟਲ ਆ। ਉਹ ਪ੍ਰਾਈਵੇਟ ਪਿਸਟਲ ਦੀ ਗੋਲੀ ਵੱਜੀ। ਉਹ ਪ੍ਰਾਈਵੇਟ ਪਿਸਟਲ ਫਿਰ ਕਿਹਦਾ ਵਾ? ਸਵਾਲ ਇਹ ਆਉਂਦਾ ਲੋਕਾਂ ਦੇ ਮਨਾਂ 'ਚ। ਤੇ ਉਹਦੇ ਵਿੱਚ FIR 'ਚ ਉਹਨਾਂ ਲਿਖਿਆ ਕਿ ਪ੍ਰਾਈਵੇਟ ਪਿਸਟਲ ਫਲਾਨੇ ਮੁਲਾਜ਼ਮ ਦਾ ਵਾ। ਇਹਦਾ ਮਤਲਬ ਇਹ ਕਿ ਕੀ ਉੱਥੇ ਪ੍ਰਾਈਵੇਟ ਪਿਸਟਲ ਲੈ ਕੇ ਮੁਲਾਜ਼ਮ ਕਿਉਂ ਗਿਆ? ਇਹ ਗੱਲ ਨਹੀਂ ਬਣਦੀ। ਕੀ ਆਪਣੇ ਕੋਲ ਸਰਕਾਰੀ ਵੈਪਨ ਕਿਤੇ ਘੱਟ ਨੇ? ਦੂਜੀ ਗੱਲ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਉਹ ਸਾਰਾ ਨਜਾਇਜ਼ ਪਰਚਾ ਵਾ। ਕਿਸੇ ਵੀ ਸਰਪੰਚ ਨੇ ਕੋਈ ਹਥਿਆਰ ਨਹੀਂ ਖੋਹਿਆ, ਕਿਸੇ ਦੇ ਗੋਲੀ ਨਹੀਂ ਮਾਰੀ। ਉਹ ਗੋਲੀ ਆਪਣੇ ਆਪ ਇਹਨਾਂ ਦੇ ਡਿਪਾਰਟਮੈਂਟ ਦੇ ਬੰਦਿਆਂ ਕੋਲੋਂ ਜਿਹੜੀ ਆ ਵੱਜੀ ਆ। ਉਹ ਜਦੋਂ ਉਹ ਬੰਦਾ ਮਰ ਗਿਆ ਵਾ, ਉਸ ਤੋਂ ਬਾਅਦ 'ਚ ਇਹਨਾਂ ਨੇ ਫਿਰ ਬਣਾ ਤਾ ਕਿ ਜੀ ਸਰਪੰਚ ਨੇ ਲਲਕਾਰਾ ਮਾਰਿਆ, "ਖੋਹ ਲਓ ਪਿਸਤੌਲ", ਤੇ ਦੂਜਿਆਂ ਨੇ ਖੋਹ ਲਿਆ ਤੇ ਫਿਰ ਗੋਲੀ ਚਲਾ ਤੀ। ਆਪਾਂ ਸਾਰੇ ਤਰਨਤਾਰਨ ਜ਼ਿਲ੍ਹੇ ਤੋਂ ਪੁਰਾਣੇ ਸਮੇਂ ਤੋਂ ਸਾਰੇ ਸਬੰਧ ਰੱਖਦੇ ਆ। ਇੱਥੇ ਮਾੜੇ ਟਾਈਮ ਇੰਨੇ ਰਹੇ ਆ, ਤੁਸੀਂ ਉਦੋਂ ਨਹੀਂ ਕਿਸੇ ਨੇ ਪੁਲਿਸ ਦਾ ਹਥਿਆਰ ਖੋਹ ਕੇ ਪੁਲਿਸ ਤੇ ਚਲਾਈਆਂ, ਤੇ ਅੱਜ ਆਪਾਂ ਕਦੇ ਖਬਰ ਵੀ ਨਹੀਂ ਸੁਣੀ ਕਿ ਪੁਲਿਸ ਦਾ ਜਿਹੜਾ ਹਥਿਆਰ ਖੋਹ ਕੇ ਤੇ ਪੁਲਿਸ ਤੇ ਚਲਾਤੀ ਹੋਵੇ। ਦੂਜੀ ਗੱਲ, ਜੇ ਚਲਾਤੀ ਸੀ ਤੇ ਬਾਕੀ ਡਿਪਾਰਟਮੈਂਟ ਦੇ ਜਿੰਨੇ ਬੰਦੇ ਸੀ, ਉਹਨਾਂ ਨੇ ਅੱਗੋਂ ਕੀ ਕਾਰਵਾਈ ਕੀਤੀ, ਉਹਨਾਂ ਨੇ ਕਿੰਨੀਆਂ ਚਲਾਈਆਂ? ਕਿ ਆਪਣੇ ਬੰਦੇ ਨੂੰ ਮਰਵਾ ਕੇ ਘਰੇ ਥੋੜ੍ਹਾ ਉਹਨਾਂ ਲੈ ਆਉਣਾ ਸੀ। ਗੱਲ ਇਹ ਹੋਈ, ਗੋਲੀ ਇਹਨਾਂ ਕੋਲ ਆਪ ਚੱਲੀ, ਬੰਦਾ ਇਹ ਚੁੱਕ ਕੇ ਘਰੇ ਉੱਥੇ ਲੈ ਆਏ ਹਸਪਤਾਲ। ਹਸਪਤਾਲ ਆ ਕੇ ਜਦੋਂ ਬਚਿਆ ਨਹੀਂ ਆ ਤੇ ਫਿਰ ਇਹਨਾਂ ਨੇ ਹਿਸਾਬ ਲਾਇਆ ਵੀ ਹੁਣ ਕੀ ਕਰੀਏ ਇਹਦਾ, ਤੇ ਇਹਨਾਂ ਨੇ ਚੁੱਕ ਕੇ ਸਰਪੰਚ ਤੇ 50 ਲੋਕਾਂ ਦੇ ਉੱਤੇ ਪਾ ਤਾ ਤੇ ਨਾਲ 20 ਲੋਕ ਅਣਪਛਾਤੇ ਜਿਹੜੇ ਕਰ ਤੇ। ਤੇ ਹੁਣ ਗੱਲ ਇਹ ਆ ਕਿ ਉਦੋਂ ਤੇ ਪੁਲਿਸ ਕਹਿੰਦੀ ਸੀ ਵੀ ਇਹ ਸਾਡਾ ਪੁਲਿਸ ਦਾ ਹਥਿਆਰ ਖੋਹ ਕੇ ਚਲਾਤੀਆਂ, ਤੇ ਹੁਣ ਹਥਿਆਰ ਤੇ ਉਹ ਫਿਰ ਪ੍ਰਾਈਵੇਟ ਨਿਕਲ ਆਇਆ। ਫਿਰ ਤੇ ਪੁਲਿਸ ਦਾ ਵੈਪਨ ਨਾ ਹੋਇਆ, ਪੁਲਿਸ ਦੇ ਵੈਪਨ ਦੀ ਤੇ ਫਿਰ ਧਾਰਾ ਹੀ ਨਹੀਂ ਬਣਨੀ। ਪੁਲਿਸ ਵਾਲੇ ਕੋਲੋਂ ਵੈਪਨ ਖੋਹਿਆ, ਉਹ ਗੱਲ ਬਣ ਸਕਦੀ, ਪਰ ਪੁਲਿਸ ਦਾ ਵੈਪਨ ਖੋਹਿਆ, ਇਹ ਤੇ ਫਿਰ ਅਲੱਗ ਚੀਜ਼ ਬਣ ਗਈ। ਤੇ ਦੂਜੀ ਗੱਲ, ਜੇ ਉਹਨੇ ਵੈਪਨ ਪ੍ਰਾਈਵੇਟ ਸੀ, ਉਹਨੇ ਕੀਹਤੋਂ ਮਨਜ਼ੂਰੀ ਲਈ ਰੱਖਣ ਦੇ ਲਈ? ਉਹ ਵੈਪਨ ਕਿੰਨੀ ਦੇਰ ਪਹਿਲਾਂ ਉਹਦਾ ਲਾਇਸੈਂਸ ਬਣਿਆ ਤੇ ਫਿਰ ਉਹਨੂੰ ਮਨਜ਼ੂਰੀ ਜੇ ਦਿੱਤੀ ਤੇ ਉਹ ਕਿੰਨੇ ਦਿਨ ਪਹਿਲਾਂ ਮਿਲੀ ਤੇ ਕਿਹੜੇ ਅਫਸਰ ਨੇ ਦਿੱਤੀ ਤੇ ਕਿਉਂ ਮਨਜ਼ੂਰੀ ਦਿੱਤੀ? ਸੋ ਇਹ ਸਾਰੇ ਜਿਹੜੇ ਆ ਘਟਨਾਕ੍ਰਮ ਵੱਲ ਮਾੜੇ ਇਸ਼ਾਰੇ ਆ ਕਿ ਇਹਨਾਂ ਨੇ ਨਜਾਇਜ਼ ਜਿਹੜਾ ਉਹ ਪਰਚਾ ਕੀਤਾ ਵਾ। ਤੇ ਹੁਣ ਇਹਨਾਂ ਨੇ ਇੱਕ ਸਰਪੰਚ ਦਾ ਭਰਾ ਜਿਹੜਾ ਅਜੇ ਕੇਸ 'ਚ ਫੜਿਆ ਨਹੀਂ ਸੀ, ਉਹਨੂੰ ਫੜ ਲਿਆ ਤੇ ਕਹਿੰਦੇ ਵੀ ਰਾਮ ਤੀਰਥ ਤੋਂ ਉਹਨੂੰ ਫੜਿਆ ਵਾ, ਉਹਦੇ ਕੋਲੋਂ ਤਿੰਨ ਗਲੌਕ ਤੇ ਤਿੰਨ ਰੌਂਦ ਇਹ ਫੜੇ ਆ। ਲਓ ਜੀ, ਤਿੰਨ ਪਿਸਤੌਲ ਹੋਣ ਅਗਲੇ ਕੋਲ ਤੇ ਤਿੰਨ ਰੌਂਦ ਹੋਣੇ, ਕੋਈ ਗੱਲ ਬਣਦੀ? ਘੱਟੋ ਘੱਟ ਸੱਤ ਸੱਤ ਰੌਂਦ ਹੀ ਕਰ ਦਿੰਦੇ। ਪਰ ਉੱਥੋਂ ਵੀ ਰੱਬ ਬੜਾ ਬੇਅੰਤ ਆ, ਉਹ ਇਹਨਾਂ ਕੋਲ ਉਹ ਵੀ ਚੰਗੇ ਢੰਗ ਨਾਲ ਕੰਮ ਜਿਹੜਾ ਨਹੀਂ ਹੋਇਆ, ਜਦੋਂ ਝੂਠਾ ਹੀ ਝੂਠਾ ਰਹਿਣਾ। ਹੁਣ ਗੱਲ ਇਹ ਆ ਕਿ ਜੇ ਅਗਲੇ ਗਲੌਕ ਰੱਖ ਸਕਦੇ ਆ ਤੇ ਫਿਰ ਉਦਣ ਉਹਨਾਂ ਨੂੰ ਪਿਸਤੌਲ ਪੁਲਿਸ ਦੇ ਕਿਉਂ ਖੋਹਣ ਦੀ ਲੋੜ ਪਈ?
ਠੀਕ ਹੈ, ਫਿਰ ਉਹਨਾਂ ਨੂੰ ਉਦਣ ਪੁਲਿਸ ਦਾ ਖੋਹ ਕੇ ਕਿਉਂ ਚਲਾਉਣ ਦੀ ਲੋੜ ਪਈ? ਤੇ ਜੇ ਉਦਣ ਫੜਿਆ ਉਹਨਾਂ ਨੂੰ, ਜਦੋਂ ਤੜਕੇ 3:30 ਵਜੇ ਘਰੇ ਪੂਰੀ ਤਲਾਸ਼ੀ ਹੋਈ ਆ, ਉਦੋਂ ਕਿਉਂ ਨਹੀਂ ਕੋਈ ਹਥਿਆਰ ਫੜਿਆ ਗਿਆ, ਜੋ ਪਿਸਤੌਲ ਰੱਖਣ ਵਾਲੇ ਬੰਦੇ ਸੀ, ਇਦਾਂ ਦੇ ਬੰਦੇ ਸੀ? ਚੌਥੀ ਗੱਲ ਇਹ ਆ, ਪੰਜਵੀਂ, ਕਿ ਜੇ ਉਹਨਾਂ 'ਚ ਇੰਨੀ ਹਿੰਮਤ ਹੈ ਕਿ ਉਹ ਪੁਲਿਸ ਦਾ ਰਿਵਾਲਵਰ ਖੋਹ ਕੇ ਪੁਲਿਸ ਦੇ ਗੋਲੀ ਮਾਰ ਸਕਦੇ ਆ, ਤੇ ਫਿਰ ਉਹ ਜਿਨ੍ਹਾਂ ਨਾਲ ਲੜਨ ਡਏ ਸੀ ਤੇ ਉਹ ਫਿਰ ਪੁਲਿਸ ਕਿਉਂ ਸੱਦਣ ਡਏ ਸੀ ਇਹ? ਫਿਰ ਇਹ ਤੇ ਆਉਂਦਿਆਂ ਨੂੰ ਇਹਨਾਂ ਕੋਲ ਗਲੋਕ ਵੀ ਫਿਰ ਉਸ ਹਿਸਾਬ ਨਾਲ ਫਿਰ ਇਹ ਆਂਦੇ ਤੇ ਹੈਗੇ ਸੀ, ਤੇ ਫਿਰ ਆਉਂਦਿਆਂ ਨੂੰ ਉਹਨਾਂ ਦਾ ਕੰਮ ਨਿਬੇੜਿਆ ਹੁੰਦਾ ਤੇ ਪੁਲਿਸ ਨੂੰ ਕਿਉਂ ਸੱਦਣਾ ਸੀ ਵਿਚਾਰਿਆਂ ਨੇ? ਉਹ ਸੋ ਕੁੱਲ ਮਿਲਾ ਕੇ ਇਹ ਇੱਕ ਬਿਲਕੁਲ ਝੂਠਾ ਪਰਚਾ ਜਿਹੜਾ ਮੇਰੇ ਇਲਾਕੇ ਦੇ ਲੋਕਾਂ ਤੇ ਦਿੱਤਾ ਗਿਆ ਵਾ, ਸਾਡੇ ਸਰਪੰਚ ਤੇ ਦਿੱਤਾ ਗਿਆ ਵਾ, ਜੋ ਸਾਡੇ ਸਰਪੰਚਾਂ ਨੂੰ ਜਿਹੜਾ ਬਿਲਕੁਲ ਮਨਜ਼ੂਰ ਨਹੀਂ ਹੈਗਾ। ਤੇ ਉਹ ਵਾਰ-ਵਾਰ ਮੇਰੇ ਕੋਲ ਮੰਗ ਰੱਖਦੇ ਆ ਕਿ ਐਮਐਲਏ ਸਾਹਿਬ, ਇਹ ਜਿਹੜਾ ਪਰਚਾ 50 ਲੋਕਾਂ ਤੇ ਨਜਾਇਜ਼ ਹੋਇਆ ਵਾ ਤੇ ਇਹਨੂੰ ਆਪਾਂ ਜਿਹੜਾ ਵਾ ਉਹ ਰੱਦ ਕਰਾਓ, ਲੋਕਾਂ ਨੂੰ ਇਨਸਾਫ ਮਿਲੇ। ਉਹਦੇ ਕਰਕੇ ਮੈਂ ਸਵੇਰੇ ਇੱਕ ਪੋਸਟ ਪਾਈ ਸੀ। ਮੇਰਾ ਕੋਈ ਮੀਡੀਆ ਦੇ ਵਿੱਚ ਆਉਣ ਦਾ ਜਾਂ ਕੋਈ ਇਦਾਂ ਦਾ ਮਕਸਦ ਨਹੀਂ ਸੀ ਹੈਗਾ।
ਉਹਦੇ ਵਿੱਚ ਇੱਕ ਨਾ, ਇੱਕ ਲੱਕੜ ਮਿਸਤਰੀ ਆ, ਉਹ ਕਿਸੇ ਦੇ ਘਰ ਕੰਮ ਕਰ ਰਿਹਾ ਸੀ, ਉਹਨੂੰ ਵੀ ਪਰਚੇ ਦੇ ਵਿੱਚ ਪਾਇਆ ਗਿਆ ਹੈ।
ਮੈਂ ਕਹਿ ਰਿਹਾ ਕਿ ਸਾਰੇ ਦੇ ਸਾਰੇ ਬੰਦੇ ਉਹ 'ਚ ਨਜਾਇਜ਼ ਆ, ਸਾਰੀਆਂ ਪਾਰਟੀਆਂ ਦੇ ਬੰਦੇ ਹੈਗੇ ਉਹ 'ਚ, ਇਕੱਲਾ ਇਹ ਨਹੀਂ ਵੀ ਆਮ ਆਦਮੀ ਪਾਰਟੀ ਦੇ ਬੰਦੇ ਆ। ਹੁਣ ਲੜਾਈ ਦੇ ਵਿੱਚ ਕੋਈ ਜੇ ਮੰਨ ਲਓ 20 ਉਧਰੋਂ ਆਏ ਤੇ 20 ਇਧਰੋਂ ਆਏ, ਪਹਿਲਾਂ ਪਾਰਟੀ ਵੇਖ ਕੇ ਆਉਂਦੇ ਆ? ਇਹਦੇ ਜੇ ਗਵਾਂਢੀ ਦੀ ਲੜਾਈ ਆ, ਵਿੱਚੋਂ 10 ਇਧਰੋਂ ਪੈ ਜਾਂਦੇ, 10 ਇਧਰੋਂ ਪੈ ਜਾਂਦੇ ਵੀ ਸਾਡੇ ਸੱਜਣ ਦੀ ਲੜਾਈ ਆ, ਉਹ ਕਿਤੇ ਪਾਰਟੀ ਵੇਖ ਕੇ ਥੋੜਾ ਪੈਂਦੇ ਆ। ਉਹ ਤੇ ਸਾਰੇ ਹੀ ਬੰਦੇ ਆ, ਸਾਰੀਆਂ ਹੀ ਪਾਰਟੀਆਂ ਦੇ ਆ। ਪਰ ਮੇਰਾ ਕਹਿਣ ਦਾ ਮਕਸਦ ਆ ਕਿ ਪੁਲਿਸ ਦੇ ਕੇਸ ਦੇ ਵਿੱਚ ਸਜ਼ਾ ਹੋਣੀ ਜ਼ਰੂਰੀ, ਪੱਕੀ ਲਾਜ਼ਮੀ ਹੁੰਦੀ ਆ, ਪਰ ਉਹਦਾ ਇਹ ਮਤਲਬ ਨਹੀਂ ਆ ਕਿ ਆਪਾਂ ਇੱਥੇ 5 ਦਿਨ, ਮੈਂ ਕਹਿੰਦਾ ਇੱਕ ਬੰਦੇ ਨੂੰ ਮੈਂ ਕਹਿੰਦਾ ਚੱਲ 5 ਦਿਨ ਕੀ 7 ਦਿਨ ਇੱਕ ਕਮਰੇ ਦੇ ਅੰਦਰ ਰੋਟੀ ਪਾਣੀ ਵੀ ਚੰਗਾ ਦੇਵਾਂਗੇ, ਟੀਵੀ ਵੀ ਲਾ ਕੇ ਦੇਵਾਂਗੇ, ਏਸੀ ਵੀ ਲਾ ਦਿੰਦੇ ਆ, ਤੇ 7 ਦਿਨ ਕੱਢ ਕੇ ਵਿਖਾਵੇ ਕਮਰੇ ਦੇ ਵਿੱਚ, ਬੰਦੇ ਨੂੰ ਹੋਰ ਤਰ੍ਹਾਂ ਹੋਣ ਲੱਗ ਪੈਂਦੀ। ਤੇ 20 ਸਾਲ, 20 ਸਾਲ ਜਿਹੜੇ ਜਾਂ ਉਮਰ ਕੈਦ ਹੀ ਜੇ ਹੋ ਗਈ, ਤੇ ਕੌਣ ਉਹਨਾਂ ਦੇ ਬੱਚਿਆਂ ਦਾ ਮਗਰ? ਉਹ 50 ਨਹੀਂ ਬਰਬਾਦ ਹੋਣੇ, ਉਹਦੇ ਨਾਲ ਪੂਰੇ 250 ਬੰਦੇ ਦੇ ਘੱਟੋ ਘੱਟ ਜਿਹੜਾ ਅਸਰ ਪੈਣਾ ਤੇ ਸਮਾਜ ਤੇ ਜਿਹੜਾ ਅਸਰ ਉਹ ਮਾੜਾ ਪੈਂਦਾ।
ਲਾਲਪੁਰਾ ਸਾਹਿਬ, ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਜੀ ਕਹਿੰਦੇ ਨੇ, ਇਹਨਾਂ ਦੀ ਸਰਕਾਰ, ਇਹਨਾਂ ਦਾ ਮੁੱਖ ਮੰਤਰੀ, ਇਹਨਾਂ ਦਾ ਪ੍ਰਸ਼ਾਸਨ, ਫਿਰ ਧੱਕਾ ਕੌਣ ਕਰਦਾ ਪਿਆ ਹੈ?
ਦੇਖੋ, ਜੇ ਧੱਕਾ ਪ੍ਰਸ਼ਾਸਨ ਨੇ ਕੀਤਾ ਵਾ ਤੇ ਮੈਂ ਬੋਲਿਆ ਨਹੀਂ? ਤੇ ਇਹਨਾਂ ਦੇ ਵੇਲੇ ਤੇ ਇਹਨਾਂ ਦੇ ਸਰਪੰਚਾਂ ਨਾਲ ਹੀ ਧੱਕਾ ਹੋ ਜਾਂਦਾ ਸੀ ਤੇ ਬੋਲਣ ਜੋਗਾ ਨਹੀਂ ਹੈਗਾ। ਘੱਟੋ ਘੱਟ ਜੇ ਆਪਣੇ ਸਰਪੰਚਾਂ ਮਗਰ ਨਹੀਂ ਖਲੋਣ ਜੋਗਾ, ਮੈਂ ਤੇ ਖਲੋਣ ਜੋਗਾ, ਮੈਂ ਤੇ ਖੜਦਾ ਵਾਂ ਆਪਣੇ ਬੰਦਿਆਂ ਦੇ ਮਗਰ। ਤੇ ਮੈਂ ਤੇ ਇਹਨੂੰ ਇਹ ਵੀ ਕਹਿਣਾ ਵੀ ਜਿੱਦਣ ਤੇਰਿਆਂ ਨਾਲ ਕਿਸੇ ਨਾਲ ਹੋ ਗਿਆ, ਉਦਣ ਵੀ ਮੈਂ ਹੀ ਖਲੋਣਾ, ਤੂੰ ਫੇਰ ਨਹੀਂ ਖਲੋਣਾ ਉਹਨਾਂ ਦੇ ਮਗਰ। ਤੇ ਨਾ ਇਹ ਖਲੋਣ ਜੋਗਾ ਹੈਗਾ ਹੀ ਆ। ਇਹਦਾ ਤੇ ਕੰਮ ਆ ਵੀ ਬਸ ਲਾ ਕੇ ਅੱਗ, ਮਾੜੀ ਜਿਹੀ ਪ੍ਰੈਸ ਕਾਨਫਰੰਸ ਕਰਕੇ ਤੇ ਬਾਅਦ ਚ ਫੇਰ ਉਹ ਗੋਂਦਲ ਵਾਲਾ ਦਰਿਆ ਟੱਪ ਜਾਣਾ। ਤੇ ਇਸ ਕਰਕੇ ਮੈਂ ਦੱਸਣਾ ਚਾਹੁੰਦਾ ਵਾਂ ਕਿ ਮੇਰਾ ਮਕਸਦ ਕੋਈ ਇਹਦੇ ਵਿੱਚ ਰਾਜਨੀਤੀ ਨਹੀਂ, ਸਾਡਾ ਮਕਸਦ ਇਹ ਆ ਕਿ 50 ਲੋਕੀ ਜਿਹੜੇ ਆ ਉਹ ਨਜਾਇਜ਼ ਜੇਲ੍ਹ ਦੇ ਵਿੱਚ ਨਾ ਬੰਦ ਰਹਿਣ ਤੇ ਤਾਂ ਜੋ ਉਹਨਾਂ ਨੂੰ ਇਨਸਾਫ ਜਿਹੜਾ
ਪਹਿਲਾਂ ਵੀ ਤੁਸੀਂ ਐਸਐਸਪੀ ਗੁਰਮੀਤ ਸਿੰਘ ਚੌਹਾਨ ਦੇ ਖਿਲਾਫ ਮੋਰਚਾ ਖੋਲ੍ਹਿਆ ਸੀ, ਹੁਣ ਵੀ ਐਸਐਸਪੀ ਦੇ ਖਿਲਾਫ।
ਮੋਰਚਾ ਨਹੀਂ, ਇਹ ਮੁੱਦਿਆਂ ਦੀ ਗੱਲ ਹੁੰਦੀ ਆ। ਮੋਰਚਾ ਤੇ ਕੀ ਕਿਸੇ ਦੇ ਖਿਲਾਫ ਖੋਲ੍ਹਣਾ, ਗੱਲ ਆ ਮੁੱਦਿਆਂ ਦੀ। ਜਿਹੜਾ ਆਪਾਂ ਨੂੰ ਚੀਜ਼ ਨਹੀਂ ਸਹੀ ਲੱਗਦੀ, ਆਪਾਂ ਉਹ ਤੇ ਗੱਲ ਕਰਦੇ ਆ। ਤੇ ਹੁਣ ਮੈਂ ਤਾਂ ਇਹੀ ਕਿਹਾ ਸੀ, ਮੈਂ ਆਪਣੇ ਸਰਪੰਚ ਪੋਸਟ ਪਾਉਣ ਦਾ ਮੇਰਾ ਇਹੀ ਕਾਰਨ ਹੈ ਵੀ ਸਰਪੰਚ ਸਾਹਿਬਾਨਾਂ ਨੂੰ ਇਹ ਸਮਝ ਆ ਜਾਏ ਕਿ ਮੈਂ ਉਹਨਾਂ ਦੀ ਲੜਾਈ ਲੜ ਰਿਹਾ ਵਾਂ, ਜਲਦ ਤੁਹਾਨੂੰ ਇਹਦੇ 'ਚ ਇਨਸਾਫ ਮਿਲੂਗਾ।
ਤੇ ਕਹਿੰਦੇ ਨੇ ਕਿ ਜੇ ਸਰਪੰਚ ਤੁਹਾਡੇ ਕੋਲ ਬਾਰ-ਬਾਰ ਆਉਂਦੇ ਨੇ ਤੇ ਫਿਰ ਉਹਨਾਂ ਚੌਂਕੀ ਤੇ ਥਾਣਿਆਂ ਦੇ ਜਿਹੜੇ ਇੰਚਾਰਜ, ਉਹਨਾਂ ਸਰਪੰਚਾਂ ਨੂੰ ਲਾ ਦਿਓ, ਆਪੇ ਇਨਸਾਫ ਦਵਾ ਦੇਣਗੇ।
ਦੇਖੋ, ਗੱਲ ਇਦਾਂ ਵਾ ਵੀ ਜਿਹੜੇ ਸਰਪੰਚ ਸਾਡੇ ਕੋਲੇ ਆਉਂਦੇ ਆ, ਉਹਨਾਂ ਸਾਰਿਆਂ ਨੂੰ ਪਤਾ ਇਲਾਕੇ ਦੀ ਆਵਾਜ਼ ਆ ਕਿ ਬੰਦਿਆਂ ਤੇ ਨਜਾਇਜ਼ ਪਰਚਾ ਜਿਹੜਾ ਉਹ ਹੋਇਆ ਵਾ। ਤੇ ਜਿਹੜੇ ਸਰਪੰਚ ਹੁੰਦੇ ਆ, ਇਹ ਲੋਕ ਚੁਣਦੇ ਆ। ਜਿਹੜੇ ਥਾਣਿਆਂ ਦੇ ਨੁਮਾਇੰਦੇ ਆ, ਥਾਣਿਆਂ ਦੇ ਵਿੱਚ ਬਹਿੰਦੇ ਆ, ਉਹ ਜਿਹੜੇ ਉਹ ਸਰਕਾਰ ਦਾ ਇੱਕ ਹਿੱਸਾ ਹੁੰਦੇ ਆ। ਸਰਪੰਚ ਤੇ ਸਰਕਾਰੀ ਮੁਲਾਜ਼ਮ, ਇਹਨਾਂ ਦਾ ਨਹੁੰ ਮਾਸ ਦਾ ਰਿਸ਼ਤਾ ਵਾ। ਇਹਨਾਂ ਨੇ ਆਪਸੀ ਕੋਈ 100 ਮੁਸ਼ਕਲਾਂ ਜਿਹੜੀਆਂ ਪਬਲਿਕ ਦੀਆਂ, ਪੁਲ ਦਾ ਕੰਮ ਕਰਨਾ ਹੁੰਦਾ। ਸਰਪੰਚ ਨੇ ਪਿੰਡ ਦੀ ਪਬਲਿਕ ਦੇ ਜੋ ਮਸਲੇ ਉਹ ਲੈ ਕੇ ਪ੍ਰਸ਼ਾਸਨ ਨਾਲ ਸਾਂਝੇ ਕਰਨੇ ਹੁੰਦੇ, ਉਹਦੇ ਵਿੱਚ ਪੁਲ ਦਾ ਕੰਮ ਕਰਨਾ ਤੇ ਉਹਨਾਂ ਨੂੰ ਸੁਲਝਾਉਣਾ ਹੁੰਦਾ। ਤੇ ਐਮਐਲਏ ਨੇ ਹਲਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਲੈ ਕੇ ਤੇ ਸਰਕਾਰ ਦੇ ਵਿੱਚ ਰੱਖ ਕੇ ਤੇ ਪ੍ਰਸ਼ਾਸਨ 'ਚ ਰਹਿ ਕੇ ਸੁਲਝਾਉਣਾ ਹੁੰਦਾ। ਸੋ ਸਾਰਿਆਂ ਦੀ ਆਪੋ ਆਪਣੀ ਜ਼ਿੰਮੇਵਾਰੀ ਹੈ।
ਲਾਲਪੁਰਾ ਸਾਹਿਬ, ਐਸਐਸਪੀ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਹੈ? ਤੁਸੀਂ ਪੋਸਟ ਪਾਈ ਆ ਕਿ
ਵੇਖੋ, ਮੈਂ ਤੇ ਕਿਹਾ ਵੀ ਇਹਦੀ ਜਾਂਚ, ਮੁੱਖ ਮੰਤਰੀ ਸਾਹਿਬ ਤੇ ਚਲੋ ਮੈਂ ਪਰਸੋਂ ਜਾਂ ਚੌਥ ਪ੍ਰੋਗਰਾਮ ਮੁੱਕਦੇ ਆ ਤੇ ਉਸ ਤੋਂ ਬਾਅਦ ਜਾ ਕੇ ਮਿਲਦਾ ਵਾਂ। ਜਾਣੀ ਕਿ ਮੇਰੇ ਜਿਹੜੇ ਧਿਆਨ 'ਚ ਤੱਥ ਆਏ ਸੀ, ਮੈਂ ਤੇ ਉਹ ਰੱਖੇ ਆ। ਮੈਂ ਤੇ ਇਹ ਰੱਖਿਆ ਵੀ ਹੁਣ ਵੀ ਤਿੰਨ ਤਿੰਨ ਨਜਾਇਜ਼ ਪਿਸਤੌਲ ਹੀ ਪਾਈ ਜਾਂਦੇ ਬੰਦਿਆਂ ਤੇ, ਉਹ ਵੀ ਗਲੌਕ ਵੇਖੋ। ਉਹਦਾ ਮਤਲਬ ਇਹੋ ਆ ਵੀ ਇਹ ਕੇਸ ਦਾ ਨਾ ਮੂੰਹ ਹੋਰ ਪਾਸੇ ਨੂੰ ਮੋੜ ਦਈਏ ਤੇ ਐਂ ਲੱਗਣ ਲੱਗ ਪਏ ਵੀ ਵਾਕਈ ਜਿਹੜਾ ਵਾ ਉਹ ਖੜੀ ਕ੍ਰਿਮੀਨਲ ਬੰਦੇ ਹੀ ਹੋਣੇ ਇਸ ਪਰਚੇ ਦੇ ਵਿੱਚ, ਤੇ ਜਾਂ ਤਾਂ ਇਦਾਂ ਹੋਣ ਲੱਗ ਪਿਆ। ਤੇ ਮੈਂ ਉਹ ਚੀਜ਼ ਹੋਣ ਨਹੀਂ ਦੇਣੀ। ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਵਾ, ਲੋਕਾਂ ਦੇ ਨੁਮਾਇੰਦੇ ਆ। ਆਮ ਆਦਮੀ ਪਾਰਟੀ ਨੇ ਜਿਹੜੀ ਗੱਲ ਸਿਖਾਈ ਹੈ ਹੁਣ ਤੱਕ ਕਿ ਅਸੀਂ ਨੀਤੀਆਂ ਤੇ ਖੜਨਾ ਹੈ, ਸੋ ਮੈਂ ਇਨਸਾਫ ਦੀ ਨੀਤੀ ਤੇ ਖੜਨਾ ਹੈ। ਸਾਡੀ ਪਾਰਟੀ, ਸਾਡੇ ਮੁੱਖ ਮੰਤਰੀ ਪੰਜਾਬ ਦੀ ਇਹੀ ਜਿਹੜੀ ਆ ਸਪਸ਼ਟ ਹਦਾਇਤ।
ਲਾਲਪੁਰਾ ਸਾਹਿਬ, ਅਸਲ ਦੇ ਵਿੱਚ ਇਹ ਸਾਰੇ ਮਾਮਲੇ ਦੇ ਵਿੱਚ ਅਸਲ 'ਚ ਸੱਚਾਈ ਹੈ ਕੀ ਹੈ?
ਸੱਚਾਈ ਦੱਸੀ ਹੈ ਤੁਹਾਨੂੰ ਕਿ ਇਹ ਤਾਂ ਹੁਣ ਬਾਕੀ ਤੇ ਜਾਂਚ ਹੋਊਗੀ, ਫਿਰ ਸਾਹਮਣੇ ਆਉਣੀ।
ਐਮਐਲਏ ਸਾਹਿਬ, ਜਿਸ ਤਰ੍ਹਾਂ ਕਿ ਚੌਹਾਨ ਸਾਹਿਬ ਨੂੰ ਤੁਸੀਂ ਬਦਲਵਾਇਆ ਸੀਗਾ, ਤੇ ਹੁਣ ਜਿਹੜੀ ਇਹ ਲੱਗਦਾ ਨਹੀਂ ਕਿ ਪੁਲਿਸ ਜਿਹੜੀ ਆ ਉਹ ਦਿਨ ਬ ਦਿਨ ਆਮ ਆਦਮੀ ਪਾਰਟੀ ਨਾਲ ਧੱਕੇਸ਼ਾਹੀ ਕਰ ਰਹੀ?
ਨਹੀਂ, ਮੈਂ ਇਹ 'ਚ ਕੋਈ ਬਦਲੀ ਬਦਲਾਉਣ ਦੀ ਗੱਲ ਨਹੀਂ ਕਰਦਾ। ਮੇਰੀ ਤੇ ਮੁੱਦੇ ਦੀ ਲੜਾਈ, ਮੈਂ ਕਿਸੇ ਨੂੰ ਬਦਲਣ ਵਾਸਤੇ ਨਹੀਂ ਆਂਹਦਾ, ਬਦਲੋ ਬਦਲਣਾ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਉਹ ਤੇ ਇੰਟਰਨਲ ਸਰਕਾਰਾਂ ਦਾ ਮਸਲਾ ਵਾ, ਉਹਦਾ ਅੰਦਰ ਬਹਿ ਕੇ ਗੱਲ ਹੋ ਜੂ ਕੀ ਆ ਕੀ ਨਹੀਂ। ਪਰ ਗੱਲ ਇਹ ਆ ਵੀ ਇਹ ਤੇ ਮੈਂ ਇਹ ਆਹਨਾ ਵਾ ਵੀ ਉਹਨਾਂ ਨੂੰ ਇਨਸਾਫ ਮਿਲੇ, ਐਵੇਂ ਨਹੀਂ ਵੀ ਚੁੱਕ ਚੁੱਕ ਬੰਦੇ ਤੁਸੀਂ ਅੰਦਰ ਸੁੱਟੀ ਜਾਓ। ਜਦੋਂ ਪਰਚਾ ਨਜਾਇਜ਼, ਪਤਾ ਨਜਾਇਜ਼ ਆ, ਚਲੋ ਉਦੋਂ ਤੁਸੀਂ ਜਿਹੜੇ ਫੜ ਲਏ, ਫੜ ਲਏ, ਠੀਕ ਆ ਜੀ, ਫੜ ਲਏ ਆ ਜੀ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਪਰਚਾ ਨਜਾਇਜ਼ ਆ, ਫੇਰ ਆਪਾਂ ਕਿਸੇ ਤੇ ਪਿਸਤੌਲ ਪਾਈ ਜਾਂਦੇ ਆ, ਕਿਸੇ ਤੇ ਤਿੰਨ ਰੌਂਦ ਪਾਈ ਜਾਂਦੇ ਆ, ਇਹ ਚੀਜ਼ਾਂ ਠੀਕ ਨਹੀਂ ਹੈਗੀਆਂ। ਮੈਂ ਤੇ ਇਸ ਕਰਕੇ
ਪਰ ਇਸ ਤੋਂ ਇਹ ਨਹੀਂ ਸਾਬਤ ਹੁੰਦਾ ਕਿ ਵਾਕਿਆ ਹੀ ਪ੍ਰਸ਼ਾਸਨ ਜਿਹੜਾ ਧੱਕੇਸ਼ਾਹੀ ਹੀ ਕਰੀ ਜਾਣ ਡਿਆ ਕਿ ਜਿਸ ਤਰ੍ਹਾਂ ਕਿ 50
ਮੈਂ ਤੇ ਅੱਗੇ ਵੀ ਕਿਹਾ ਵੀ ਜਦੋਂ ਪੁਲਿਸ ਤੇ ਆਪਦੀ ਕੋਈ ਪੈ ਜਾਂਦੀ ਆ ਤੇ ਫੇਰ ਇਹ ਮਿੰਟੋ ਮਿੰਟੀ ਮਸਲਾ ਹੱਲ ਕਰ ਲੈਂਦੇ ਆ, ਤੇ ਜਦੋਂ ਲੋਕਾਂ ਦੀ ਆ ਤੇ ਲੋਕੀ ਚੀਕਾਂ ਮਾਰਦੇ ਰਹੇ ਆ। ਇਹ ਅੱਜ ਨਹੀਂ ਇਹਨਾਂ ਵਿਗਾੜਿਆ, ਪਿਛਲਿਆਂ ਨੇ ਵਿਗਾੜਿਆ ਵਾ।
ਕੋਈ ਬੋਲਦਾ ਹੀ ਨਹੀਂ ਹੁੰਦਾ। ਤੇ ਇਹ ਆਉਂਦਾ ਹੀ ਜਿਹੜਾ ਵਿਗਾੜ ਇਹ ਪਿਆ ਵਾ, ਕੋਈ ਨਹੀਂ, ਇਹਨੂੰ ਹੌਲੀ ਹੌਲੀ ਆਪਾਂ ਜਿਹੜਾ ਵਾ ਉਹਨੂੰ ਲੀਹ ਤੇ ਲਿਆਵਾਂਗੇ।
ਲਾਲਪੁਰਾ ਸਾਹਿਬ, ਐਸਐਸਪੀ ਦੀ ਬਦਲੀ ਹੋਣ ਤੇ ਕੀ ਇਹ ਜਿਹੜਾ ਪਰਚਾ ਰੱਦ ਹੋ ਜਾਏਗਾ?
ਮੈਂ ਬਦਲੀ ਕਰਾਉਣ ਨੂੰ ਕਿਹਾ ਹੀ ਨਹੀਂ। ਮੈਂ ਤਾਂ ਕਹਿੰਦਾ ਨਹੀਂ ਇਹਦੀ ਬਦਲੀ ਕਰੋ। ਮੈਂ ਕਦੋਂ ਕਿਹਾ? ਮੈਂ ਤਾਂ ਕਿਤੇ ਲਿਖਿਆ ਵੀ ਨਹੀਂ ਵੀ ਇਹਦੀ ਬਦਲੀ ਕਰੋ। ਮੈਂ ਤਾਂ ਬਦਲੀ ਵਿਸ਼ਾ ਨਹੀਂ ਆ। ਵਿਸ਼ਾ ਇਹ ਆ ਕਿ ਉਹ ਜਿਹੜਾ ਪਰਚਾ ਵਾ, ਜਿਹੜਾ ਨਜਾਇਜ਼ ਹੋਇਆ ਵਾ, ਉਹ ਮੈਂ ਆਪਣੇ ਸਰਪੰਚ ਸਾਹਿਬਾਂ ਨਾਲ ਹੀ ਲਿਖਿਆ ਸੀ ਸਿਰਫ ਕਿ ਠੀਕ ਹੈ, ਇੱਥੇ ਮੈਂ ਲੱਗਾ ਹੋਇਆ ਵਾ ਤੇ ਉਹ ਜਿਹੜਾ ਮਸਲਾ ਵਾ ਉਹਨੂੰ ਆਪਾਂ ਹੱਲ ਕਰਾਂਗੇ।
ਓਕੇ।